ਇੱਕ ਦਫਾ ਰਾਣੀ ਆਈ ਇੱਥੇ ਰਾਣੀ ਕਿਉਂ ਆਈ ਜਸਟਨ ਟਰੂਡੋ ਕਿਉਂ ਆਇਆ ਇਹ ਸਾਨੂੰ ਪਤਾ ਜਾਂ ਜਿਨ੍ਹਾਂ ਨੇ ਸਰਕਾਰਾਂ ਚਲਾਉਣੀਆਂ ਉਹਨਾਂ ਨੂੰ ਪਤਾ ਉਹ ਆਏ ਇਸ ਕਰਕੇ ਕਿ ਅਸੀਂ ਇੱਥੇ ਮੱਥਾ ਟੇਕਾਂਗੇ ਤੇ ਜਿਹੜੇ ਸਿੱਖ ਵਸਦੇ ਨੇ ਸਾਡੇ ਕੈਨੇਡਾ ਚ ਸਾਡੇ ਇੰਗਲੈਂਡ ਦੇ ਵਿੱਚ ਉਹ ਸਾਨੂੰ ਵੋਟਾਂ ਪਾਉਣਗੇ ਸਾਨੂੰ ਇੱਥੇ ਝੁਕਿਆ ਦੇਖ ਕੇ ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਇੱਥੇ ਸੁਖਵੀਰ ਬਾਦਲ ਦਾ ਰਾਜ ਆ ਤੇ ਉਹ ਸੁਖਵੀਰ ਬਾਦਲ ਨੇ ਤੇ ਉਹਦੀ ਧਰਮ ਪਤਨੀ ਨੇ ਫੈਸਲਾ ਕਰ ਲਿਆ ਕਿ ਅਸੀਂ ਜਸਨ ਟਰੂਡੋ ਦੇ ਨਾਲ-ਨਾਲ ਜਾਵਾਂਗੇ ਉਹ ਅੰਬੈਸੀ ਵਾਲਿਆਂ ਨੇ ਕਿਹਾ ਕਿ ਜਸਨ ਟਰੂਡੋ ਕੱਲਾ ਜਾਊਗਾ ਤੁਸੀਂ ਨਾਲ ਨਹੀਂ ਹੋਵੋ ਉਹਦੀ ਸੁਰੱਖਿਆ ਨੇ ਧੱਕਾ ਦੇ ਕੇ ਸੁਖਵੀਰ ਬਾਦਲ ਨੂੰ ਪਾਸੇ ਕਰਤਾ ਫਿਰ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜਥੇਦਾਰ ਤੇ ਤੁਸੀਂ ਸਰੂਪਾ ਲੈ ਲਿਆ ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਉਹ ਜਥੇਦਾਰ ਸਰੋਪਾ ਲੈ ਕੇ ਆ ਉਹਨੂੰ ਧੱਕ ਕੇ ਲੈ ਗਏ ਉਹਦੀ ਪਾਸੇ ਨੂੰ ਉਹਦੀ ਸਿਕਿਉਰਿਟੀ ਕਿ ਨਹੀਂ ਸਾਨੂੰ ਸਰੋਪਾ ਨਹੀਂ ਚਾਹੀਦਾ ਤੁਹਾਡਾ ਅਕਾਲ ਤਖਤ ਜਿਹੜਾ ਬਹੁਤ ਉੱਚੀ ਚੀਜ਼ ਹੈ ਅਸੀਂ ਇਹਨੂੰ ਛੋਟਾ ਕਰ ਲਿਆ ਕੋਈ ਇੰਟਰਸਟ ਨਹੀਂ ਦਿਖਾਇਆ ਇਲੈਕਸ਼ਨਾਂ ਹੋਈਆਂ ਸੈਂਟਰ ਨੇ ਪੁੱਛਿਆ ਬਾਦਲ ਨੂੰ ਤੇਰਾ ਇਲੈਕਸ਼ਨ ਵਿੱਚ ਕੋਈ ਸ਼ਰਕਿਹ ਹੋ ਜਾ ਚਾਹੀਦਾ ਉਹਨੇ ਰਿਸ਼ਤੇਦਾਰ ਦਾ ਨਾਮ ਲੈਤਾ ਜੈ ਸਿੰਘ ਸੇਖੋਂ ਦੇ ਦਿਓ ਉਨੇ ਪਿਓ ਦੇ ਪੁੱਤ ਨੇ ਸਾਡੀ ਵੋਟ ਹੀ ਨਹੀਂ ਬਣ ਦਿੱਤੀ ਆਪੇ ਬਣਾਈਆਂ ਆਪੇ ਕਟਾਈਆਂ ਆਪੇ ਗਿਣੀਆਂ ਆਪੇ ਡਿਕਲੇਅਰ ਕਰ ਲਿਆ ਸਾਰਾ ਕੁਝ ਹੁਣ 14 ਸਾਲ ਹੋ ਚੁੱਕੇ ਨੇ ਇਲੈਕਸ਼ਨ ਨਹੀਂ ਹੋ ਰਿਹਾ ਸੈਂਟਰ ਸਰਕਾਰ ਨਹੀਂ ਕਰਵਾ ਰਹੀ ਕਿਉਂਕਿ ਸੈਂਟਰ ਸਰਕਾਰ ਨੂੰ ਪਤਾ ਹੈ ਕਿ ਜਿਸ ਦਿਨ ਇਹ ਕਾਲ ਤਖਤ ਆਜ਼ਾਦ ਹੋ ਗਿਆ ਉਸ ਦਿਨ ਕੌਮ ਦੀ ਗਿੱਚੀ ਸਾਡੇ ਹੱਥ 'ਚ ਨਹੀਂ ਹੋਊਗੀ ਸਾਡੀ ਗਿੱਚੀ ਕੌਮ ਦੇ ਹੱਥ 'ਚ ਹੋਊ ਇਸ ਕਰਕੇ ਅਜੇ ਤੱਕ ਇਲੈਕਸ਼ਨ ਡਿਕਲੇਅਰ ਨਹੀਂ ਹੋ ਰਿਹਾ ਪਰ ਹੁਣ ਰੋਕ ਨਹੀਂ ਸਕਦੇ ਜਿੰਨਾ ਕਿ ਪ੍ਰੋਸੈਸ ਚੱਲ ਪਿਆ ਗੁਰੂ ਦੀ ਕਿਰਪਾ ਨਾਲ ਇਹ 1 2 ਮਹੀਨਿਆਂ ਚ ਇਲੈਕਸ਼ਨ ਆ ਜਾਣੇ ਨੇ ਮੇਰੀ ਪੀਣ ਇਹ ਆ ਕਿਉਣ ਵਾਲੀ ਪੀੜ੍ਹੀ ਜਿਹੜੀ ਆ ਸਾਨੂੰ ਯਾਦ ਕਰੇ ਜਿਸ ਤਰ੍ਹਾਂ ਕਰਤਾਰ ਸਿੰਘ ਝੱਬਰ ਨੂੰ ਤੁਸੀਂ ਕਰਦੇ ਹੋ ਜਿਸ ਤਰ੍ਹਾਂ ਲక్ష్మణ ਸਿੰਘ ਧਾਰੋਵਾਲੀ ਨੂੰ ਕਰਦੇ ਕਿਉਂ ਨਾ ਸਾਡੇ ਗੁਰੂ ਘਰ ਲਈ ਕੁਝ ਕੀਤਾ ਇਮਸੰਬਾ ਨਸੰਦਾ ਤੋਂ ਗੁਰੂ ਘਰ ਆਜ਼ਾਦ ਕਰਾਏ ਅੱਜ ਜਿਹੜਾ ਸਿਸਟਮ ਤੁਹਾਨੂੰ ਮਿਲ ਗਿਆ ਵੋਟਾਂ ਦਾ ਉਹ ਵੋਟਾਂ ਦੇ ਸਿਸਟਮ ਨਾਲ ਹੀ ਤੁਸੀਂ ਇਹਨਾਂ ਮਸੰਦਾ ਨੂੰ ਬਾਹਰ ਕਰ ਸਕਦੇ ਹੋ ਨਹੀਂ ਤੇ ਲੜਾਈਆਂ ਹੋਣਗੀਆਂ ਸਾਡਾ ਨੁਕਸਾਨ ਹੋਊ ਅਸੀਂ ਕਰ ਨਹੀਂ ਦੇਣਾ ਅਸੀਂ ਉਹਦੇ ਵਿੱਚ ਇਨਵੋਲਵ ਨਹੀਂ ਹੋਣਾ ਅਸੀਂ ਵੋਟਾਂ ਦੀ ਰਾਹੀ ਚਾਹੁੰਦੇ ਆ ਕਿ ਤੁਹਾਨੂੰ ਪ੍ਰੇਰ ਕੇ ਤੁਹਾਨੂੰ ਦੱਸ ਕੇ ਤੇ ਵੋਟਾਂ ਦੀ ਗਿਣਤੀ ਤਕੜੀ ਕਰੀਏ ਸਾਡੀ 2 ਕਰੋੜ ਦੀ ਆਬਾਦੀ ਹੋਵੇ ਤੇ 23 ਲੱਖ ਵੋਟਾਂ ਨਾਲ ਇੱਕ ਕਮੇਟੀ ਚੁਣੀ ਜਾਵੇ ਸਾਡੇ ਪੱਲੇ ਕੀ ਰਹਿੰਦਾ ਅਕਾਲ ਤਖ ਦੀ ਤਾਕਤ ਕਿੱਥੇ ਰਹਿੰਦੀ ਸਾਡੀ ਸਿੱਖ ਕੌਮ ਦੀ ਤਾਕਤ ਮੀਰੀ ਤੇ ਪੀਰੀ ਸਾਡੀ ਸਿੱਖ ਕੌਮ ਦੀ ਤਾਕਤ ਸਾਡੇ ਸਿਧਾਂਤ ਨੇ ਪੰਥ ਤੇ ਗ੍ਰੰਥ ਦਾ ਸਿਧਾਂਤ ਜਿਹੜਾ ਦਸਮ ਪਾਤਸ਼ਾਹ ਨੇ ਆਪਣੀ ਹਿਆਤੀ ਚ ਦਿੱਤਾ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਹੁੰਦਿਆਂ ਕਿਹਾ ਕਿ ਸ਼ਬਦ ਗੁਰੂ ਸੁਰਤ ਤੁੰ ਚੇਲਾ ਗੁਰੂ ਸਾਹਿਬ ਦਾ ਕਨਸੈਪਟ ਹੈ ਕਿ ਸਿੱਖ ਦੀ ਸੁਰਤ ਤੇ ਗੁਰੂ ਦਾ ਸ਼ਬਦ ਇਹਨਾਂ ਨੂੰ ਮਿਲਾ ਲਓ ਜਦੋਂ ਸੁਰਤ ਜਿਹੜੀ ਆ ਸ਼ਬਦ ਦੇ ਵਿੱਚ ਪ੍ਰੋਤੀ ਜਾਊਗੀ ਉਦੋਂ ਤੁਸੀਂ ਬਹੁਤ ਨੇੜੇ ਹੋਗੇ ਅਕਾਲ ਪੁਰਖ ਦੇ ਉਦੋਂ ਉਹ ਬੜੀਆਂ ਸਲਖਣੀਆਂ ਘੜੀਆਂ ਹੋਣਗੀਆਂ ਜਦੋਂ ਆਤਮਾ ਤੇ ਪ੍ਰਮਾਤਮਾ ਦਾ ਮੇਲ ਹੋਊਗਾ ਤੁਸੀਂ ਕੀ ਲੈ ਕੇ ਆਏ ਹੋ ਏਸੀ ਜਥੇਦਾਰੀ ਫੇ ਗੁਰੂ ਸਾਹਿਬ ਨੇ ਕਹੇ ਤੁਸੀਂ ਇੱਕ ਸੀਸ ਦਿੱਤਾ ਮੈਂ ਸਰਬਸ ਦੇਵਾਂ ਤੇ ਦਿੱਤਾ ਮਾਮੇ ਦੇ ਪੁੱਤ ਭੂਆ ਦੇ ਪੁੱਤ ਚਾਰੇ ਸਾਹਿਬ ਜੀ ਦੇ ਗੁਰ ਪਿਤਾ ਮਾਤਾ ਜੀ ਸਾਰਾ ਸਰਬਸ ਦਿੱਤਾ ਫੇ ਗੁਰੂ ਸਾਹਿਬ ਨੇ ਉਹਨਾਂ ਨੂੰ ਗੁਰੂ ਦਾ ਰੁਤਬਾ ਦਿੱਤਾ ਸਮਕਾਲੀ ਕਵੀ ਹੋਇਆ ਕੰਕਣ ਕਵੀ ਉਹ ਲਿਖਦਾ ਹੈ ਕਿ ਵਹਿ ਗੁਰੂ ਇੱਕ ਸੁਖਣ ਸੁਣਾਇਆ ਗੁਰੂ ਖਾਲਸਾ ਨਾਮ ਧਰਾਇਆ ਤੁਮ ਮੇਰੇ ਮੈਂ ਤੁਮਰਾ ਹੁਆ ਤੁਮਰਾ ਹਮਰਾ ਗੁਰੂ ਨਾ ਦੂਆ ਉਹਨਾਂ ਨੇ ਕਹਾਂ ਕਿ ਤੁਸੀਂ ਮੇਰੇ ਗੁਰੂ ਤੇ ਮੈਂ ਤੁਹਾਡਾ ਗੁਰੂ ਤੇਰੇ ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ ਮੇਰੇ ਤੋਂ ਬਿਨਾ ਕੋ ਤੁਹਾਡਾ ਗੁਰੂ ਨਹੀਂ ਅੱਜ ਸਾਡੇ ਪੰਜ ਪਿਆਰਿਆਂ ਦਾ ਗੁਰੂ ਬਾਤਲ ਪਰਿਵਾਰ ਬਣਿਆ ਬੈਠਾ ਉਹਨੂੰ ਤਲਬ ਕੀਤਾ ਉਹਦਾ ਵਾਲੀਂ ਵਿੰਗਾ ਕਰ ਸਕੇ ਪੰਜ ਸਿੰਘ ਪਰ ਉਹਨੇ 5 ਮਿੰਟਾਂ ਚ ਪੰਜਾਂ ਨੂੰ ਫਾਕ ਕਰਕੇ ਘਰੋਂ ਤੋਰਤਾ ਇਹ ਸਾਡੀ ਮਰਿਆਦਾ ਗੁਰੂ ਸਾਹਿਬ ਨੇ ਕਿਹਾ ਕਿ ਮੇਰੀ ਆਤਮਾ ਗ੍ਰੰਥ ਵਿੱਚ ਪ੍ਰਾਣ ਪੰਥ ਵਿੱਚ ਪੰਥ ਕਹਿੰਦੇ ਨੇ ਪੰਜਾਂ ਪਿਆਰਿਆਂ ਨੂੰ ਗਿਣਤੀ ਨੂੰ ਨਹੀਂ ਕਹਿੰਦੇ ਮਾਰ ਗਿਆ ਇਹ ਸਿਧਾਂਤ ਆ ਮੇਰੀ ਆਤਮਾ ਗ੍ਰੰਥ ਵਿੱਚ ਪ੍ਰਾਣ ਪੰਥ ਵਿੱਚ ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋ ਤਾਂ ਦਸਾ ਪਾਛਾਈਆਂ ਦੀ ਬਾਣੀ ਪੜਿਓ ਇਹ ਨਦੇੜ ਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਜੇ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋ ਤਾਂ ਪੰਜਾਂ ਚੋਂ ਕਰਿਓ ਪੰਨਾਂ ਦਾ ਰੁਤਬਾ ਜਿਸ ਪਰਿਵਾਰ ਨੇ ਖੂਚ ਪਾਤਾ ਮੇਰੀ ਲੜਾਈ ਇਹ ਆ ਜੇ ਇਹ ਪੰਨਾਂ ਦਾ ਰੁਤਬਾ ਕਾਲ ਤੱਕ ਤੇ ਬਹਾਲ ਨਹੀਂ ਹੋਇਆ ਤੇ ਸਾਡੀ ਕੌਮ ਦੀ ਕੋਈ ਜ਼ਿੰਦਗੀ ਨਹੀਂ ਕੋਈ ਉਮਰ ਨਹੀਂ ਕੋਈ ਵੈਲਿਓ ਜੇ ਬਹਾਲ ਹੋ ਗਿਆ ਤੇ ਕੋਈ ਆਪਣੀ ਮਾਂ ਨੂੰ ਨਹੀਂ ਜੰਮਿਆ ਜਿਹੜਾ ਗੁਰੂ ਘਰ ਅੱਗੇ ਆਕੜ ਜਾਵੇ ਗੁਰੂ ਘਰ ਦਾ ਖਾ ਕੇ ਤੇ ਮੁੱਕਰ ਜਾਵੇ ਗੁਰੂ ਘਰ ਦੀਆਂ ਜ਼ਮੀਨਾਂ ਵੇਚ ਕੇ ਖਾ ਜਾਵੇ ਤੁਨ ਨੂੰ ਕੋ ਪੁੱਛਣ ਵਾਲਾ ਨਾ ਹੋਵੇ ਇਹੋ ਜਿਹਾ ਮਾਹੌਲ ਨਹੀਂ ਬਣ ਸਕਦਾ ਮੇਰੇ ਕੋਲ ਜਿਆਦਾ ਤਜਰਬਾ ਨਹੀਂ ਸੀ ਮੈਂ ਜਦੋਂ ਜੇਲ੍ਹ ਚੋਂ ਆਇਆ ਮੈਨੂੰ ਇਹਨਾਂ ਜਥੇਦਾਰ ਬਣਾਤਾ ਮੇਰੇ ਕੋਲ ਉਸੇ ਟਾਈਮ ਤੇ ਇੱਕ ਕੇਸ ਆ ਗਿਆ ਜੀ ਸਕੂਲ ਆ ਪ੍ਰਬੰਧਕ ਕਮੇਟੀ ਦਿੱਲੀ ਦਾ ਤੇ ਲੈ ਗਿਆ ਬਾਦਲ ਦਾ ਚੇਤਾ ਚੀਟਿੰਗ ਕਰਕੇ ਅਸੀਂ ਉਹਨੂੰ ਕਾਲ ਤੱਕ ਤੇ ਤਲਬ ਕੀਤਾ ਨਾਂ ਨੁਕਰ ਕੀਤੀ ਉਹਨੇ ਬੜੇ ਗੁਰੂ ਮਹਾਰਾਜ ਦੇ ਹਜੂਰੇ ਚ ਕਹਿ ਰਿਹਾ ਉਹ 12 1400 ਕਰੋੜ ਦੀ ਪ੍ਰਾਪਰਟੀ ਸੀ ਇੱਕ ਸਾਲ ਦੇ ਵਿੱਚ ਵਿੱਚ ਕਾਲ ਤਖਤ ਦੀਆਂ ਹੀ ਲਈ ਅੱਜ ਮੈਂ ਨਹੀਂ ਕਾਲ ਤਖਤ ਤੇ 25 ਸਾਲ ਹੋ ਗਏ ਆ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਜਾਇਦਾਦ ਹੈ ਕਿਸੇ ਲੀਡਰ ਦੀ ਨਹੀਂ ਇਹੀ ਵਜ੍ਹਾ ਸੀ ਕਿ ਇਹਨਾਂ ਲੀਡਰਾਂ ਨੂੰ ਮੈਂ ਉਹਨਾਂ ਦੀ ਅੱਖਾਂ 'ਚ ਰੜਕਦਾ ਰਿਹਾ ਇਹਨਾਂ ਨੇ ਅੱਜ ਤੁਹਾਨੂੰ ਨਹੀਂ ਪਤਾ ਕਿ ਸਾਡੇ ਜਿਹੜੇ ਇੰਸਟੀਚੂਟ ਨੇ ਉਹ ਜ਼ਮੀਨਾਂ ਗੁਰੂ ਦੀਆਂ ਨੇ ਉਹਨਾਂ ਤੇ ਪੈਸਾ ਗੁਰੂ ਦਾ ਲੱਗਾ ਪਰ ਮਾਲਕ ਸਾਡੇ ਲੀਡਰ ਨੇ ਇਹਨਾਂ ਨੇ ਟਰਸਟ ਬਣਾ ਕੇ ਉੱਥੇ ਚੇਅਰਮੈਨ ਬਣੇ ਹੋਏ ਨੇ ਆਪ ਮਾਲਕ ਸਾਡੇ ਲੀਡਰ ਨੇ ਮਾਰਕੰਡਾ ਹਰਿਆਣਾ ਦੇ ਵਿੱਚ ਪੈਂਦਾ ਮਾਰਕੰਡੇ ਦੇ ਵਿੱਚ 27 ਏਕੜ ਜ਼ਮੀਨ ਇੱਕ ਮੁਸਲਮਾਨ ਅਰਾਈ ਮੀਰ ਨੇ ਮੁਸਲਮਾਨ ਭਰਾ ਨੇ ਦਾਨ ਕੀਤੀ ਗੁਰੂ ਘਰ ਨੂੰ ਉਸ 27 ਏਕੜ ਜ਼ਮੀਨ ਚੋਂ 24 ਏਕੜ ਜ਼ਮੀਨ ਪ੍ਰਕਾਸ਼ ਸਿੰਘ ਬਾਦਲ ਬੀਬੀ ਜਗੀਰ ਕੌਰ ਤੋਂ ਸਾਈਨ ਕਰਵਾ ਕੇ 99 ਸਾਲ ਦੀ ਲੀਜ਼ ਤੇ ਲੈ ਗਿਆ। ਹੁਣ ਤੁਸੀਂ ਸਾਰੇ ਭਰਾ ਚੰਗੀ ਤਰ੍ਹਾਂ ਜਾਣਦੇ ਹੋ ਰਜਿਸਟਰੀਆਂ ਕਰਾਉਂਦੇ ਹੋ ਜਿਹੜੀ 99 ਸਾਲ ਦੀ ਲੀਜ਼ ਤੁਹਾਡੇ ਨਾਂ ਹੋ ਗਈ ਉਹ ਗੁਰੂ ਘਰ ਦੀ ਜ਼ਮੀਨ ਤੇ ਰਹਿ ਨਹੀਂ ਸਕਦੀ। ਉਹ ਤੇ ਉਹਦੀ ਹੋ ਗਈ। ਉਹਨੇ ਉਹ ਚ ਟਰਸਟ ਬਣਾਇਆ ਮੀਰੀ ਪੀਰੀ ਅਕੈਡਮੀ। ਆਪ ਉਹਦਾ ਚੇਅਰਮੈਨ ਬਣ ਗਿਆ। ਜਦੋਂ ਚੇਅਰਮੈਨ ਬਣ ਗਿਆ ਤੇ ਉਹਨੇ ਲਾਇਸੈਂਸ ਅਪਲਾਈ ਕੀਤਾ ਹਰਿਆਣਾ ਸਰਕਾਰ ਨੂੰ ਹਰਿਆਣਾ ਸਰਕਾਰ ਕਾਂਗਰਸ ਦੇ ਆਗੇ ਉਹਨਾਂ ਲਾਇਸੈਂਸ ਨਹੀਂ ਦਿੱਤਾ ਉਹ ਸਵਾਲ ਪੁੱਟ ਕੀਤਾ ਵਿਧਾਨ ਸਭਾ ਚੋਟਾਲਿਆਂ ਨੇ ਕਿ ਸਿੱਖਾਂ ਦੀ ਜਾਇਦਾਦ ਆ ਸਿੱਖ ਕਾਲਜ ਬਣਾਉਣਾ ਚਾਹੁੰਦੇ ਆ ਐਮਪੀਬੀਬੀਐਸ ਇਹਨੂੰ ਇਜਾਜ਼ਤ ਨਹੀਂ ਦੇ ਰਹੀ ਸਰਕਾਰ ਉਹਦਾ ਉਹਨਾਂ ਨੇ ਰਿਟਨ ਚ ਜਵਾਬ ਦਿੱਤਾ ਕਿ ਇਹ ਸਾਨੂੰ ਪਤਾ ਹੈ ਜ਼ਮੀਨ ਗੁਰੂ ਦੀ ਆ ਪੈਸਾ ਗੁਰੂ ਦਾ ਪਰ ਇਹਦਾ ਮਾਲਕ ਜਿਹੜਾ ਉਹ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਡੀਡ ਦਿਖਾਤੀ ਉਹਨਾਂ ਨੇ ਲੀਜ਼ ਦੇ ਕਾਗਜ਼ ਦਿਖਾਤੇ ਕਿ ਜੇ ਇਹ ਗੁਰੂ ਦੀ ਹੈ ਤੇ ਇਹਨੇ ਲੀਜ਼ ਤੇ ਕਿਉਂ ਲਈ ਹੈ ਲੀਜ਼ ਤੇ ਲੈਣ ਕਰਕੇ ਮਾਲਕ ਹੈ ਤੇ ਇਹਨੂੰ ਮਾਲਕੀ ਨਹੀਂ ਦਿੱਤੀ ਇਹਨੂੰ ਲਾਇਸੈਂਸ ਨਹੀਂ ਦਿੱਤਾ ਜਾ ਸਕਦਾ ਕਿਉਂਕਿ ਇੱਕ ਵਿਅਕਤੀ ਹੈ ਅਸੀਂ ਸੰਸਾ ਨੂੰ ਦੇ ਸਕਦੇ ਫਿਰ ਅਸੀਂ ਆਰਟੀਆਈ ਪਾ ਕੇ ਬੰਦੇ ਨੂੰ ਭੇਜਿਆ ਧੱਕੇ ਨਾਲ ਜੋਰ ਲਾ ਕੇ ਆਰਟੀਆਈ ਪਾ ਕੇ ਵੇਰ ਵਾਲਿਆ 2018 ਚ ਪ੍ਰਬੰਧਕ ਕਮੇਟੀ ਤੋਂ ਵੇਰ ਵਾਲਿਆ ਕਿ ਤੁਸੀਂ ਇਹ ਦੱਸੋ ਕਿ ਮੀਰੀ ਪੀਰੀ ਅਕੈਡਮੀ ਦੇ ਵਿੱਚ ਪ੍ਰਬੰਧਕ ਕਮੇਟੀ ਦਾ ਕਿੰਨਾ ਪੈਸਾ ਲੱਗ ਚੁੱਕਾ ਉਹਨਾਂ ਨੇ ਜੋ ਰਿਟਰਨ ਚ ਜਵਾਬ ਦਿੱਤਾ ਕਹਿੰਦੇ ਅੱਜ ਤੱਕ 66 ਕਰੋੜ ਰੁਪਇਆ ਲੱਗ ਚੁੱਕਾ ਸਾਡੇ ਕੋਲ ਲਿਖਿਆ ਰਿਕਾਰਡ ਹੈ ਝੂਠ ਨਹੀਂਗਾ ਮੈਂ ਤੁਹਾਨੂੰ ਕੈਮਰੇ ਤੇ ਕਹਿ ਰਿਹਾ ਇਹ ਮੈਨੂੰ ਕੋਰਟ 'ਚ ਵੀ ਲਿਜਾ ਸਕਦੇ ਮੈਨੂੰ ਕਾਲ ਤੱਕ ਤੇ ਵੀ ਆਪਣੇ ਗਰੰਟੀਆਂ ਨੂੰ ਕਹਿ ਕੇ ਬੁਲਾ ਸਕਦੇ ਤੇ ਮੈਂ ਕਹਿੰਨਾ ਬੁਲਾਓ ਮੈਨੂੰ ਜਵਾਬ ਮਿਲੇ ਜਵਾਬ ਨਹੀਂ ਮਿਲ ਰਿਹਾ ਉਹ 66 ਕਰੋੜ ਰੁਪਇਆ 18 ਤੱਕ ਲੱਗ ਗਿਆ ਉਦੋਂ ਬਾਅਦ ਹਰੇਕ ਸਾਲ ਜਦੋਂ ਬਜਟ ਪਾਸ ਹੁੰਦਾ ਹੈ 8 ਕਰੋੜ 9 ਕਰੋੜ 6 ਕਰੋੜ ਹਰ ਸਾਲ ਪਾਸ ਹੁੰਦਾ ਪਾਸ ਇਸ ਕਰਕੇ ਹੁੰਦਾ ਉੱਥੇ ਇਨਕਮ ਹੈ ਨਹੀਂ ਖਰਚੇ ਖਰਚੇ ਨੇ ਤੇ ਖਰਚੇ ਗੁਰੂ ਘਰ ਦੇ ਖਾਤੇ ਪਾਈ ਜਾਂਦੇ ਨੇ ਤੋ ਪ੍ਰਧਾਨ ਨੂੰ ਕਹਤਾ ਤੂੰ ਦੇਖ ਲਿਆ ਕਰ ਅੱਜ ਦੀ ਤਰੀਕ ਤੇ ਜਿਹੜਾ ਬਜਟ ਪਾਸ ਹੋਇਆ ਐ ਸਾਲ ਚ 8 ਕਰੋੜ ਰੁਪਏ ਤੋਂ ਜ਼ਿਆਦਾ ਉਹਦਾ ਉਹਦੇ ਲਈ ਰੱਖਿਆ ਗਿਆ ਮੈਂ ਪ੍ਰਧਾਨ ਨੂੰ ਤਿੰਨ ਚਾਰ ਵਾਰੀ ਪੁੱਛ ਸੁਕਾ ਕਿ ਇਹ ਜਿਹੜਾ ਪੈਸਾ ਤੂੰ ਕਿਉਂ ਕੱਢਿਆ ਉਹਦੇ ਲਈ ਹਰਿਆਣਾ ਕਮੇਟੀ ਬਣ ਚੁੱਕੀ ਹਰਿਆਣੇ ਦੇ ਵਿੱਚ ਉਹ ਜਗ੍ਹਾ ਮੇਰੀ ਪ੍ਰੀ ਅਕੈਡਮੀ ਜੇ ਇਹ ਗੁਰੂ ਘਰ ਦੀ ਹੈ ਤੇ ਉਹ ਦੇਖਣੀਏ ਬਜਟ ਉਹ ਪਾਸ ਕਰਨ ਤੁਸੀਂ ਕਿਉਂ ਕਰੋ ਅਮਰਸਰ ਤੋਂ ਪਰ ਜਵਾਬ ਨਹੀਂ ਮਿਲ ਰਿਹਾ ਜਵਾਬ ਇਸ ਕਰਕੇ ਨਹੀਂ ਮਿਲ ਰਿਹਾ ਕਿਉਂਕਿ ਝੂਠੇ ਨੇ ਜਾਇਦਾਦ ਬਾਦਲ ਦੀ ਆ ਉਹ ਜਾਇਦਾਦ ਨੂੰ ਬਚਾਉਣ ਲਈ ਤੇ ਬਣਾਉਣ ਲਈ ਹਰ ਸਾਲ ਪੈਸਾ ਦਿੱਤਾ ਜਾ ਰਿਹਾ ਪਰ ਸਾਡੀ ਕੋਈ ਪੁੱਛ ਪ੍ਰਤੀਤ ਨਹੀਂ ਕੋਈ ਆਡਿਟ ਨਹੀਂ ਹੁੰਦਾ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਕਿਸੇ ਦੀ ਹਿੰਮਤ ਨਹੀਂ ਸੀ ਆਡਿਟ ਕਰ ਜਵੇ ਉਸ ਤੋਂ ਬਾਅਦ આજ ਤੱਕ ਕਮੇਟੀ ਨੇ ਕਿਸੇ ਨੂੰ ਲਾਗੇ ਨਹੀਂ ਲੱਗਣ ਦਿੱਤਾ ਗੁਰੂ ਹਰਾਈ ਸਾਹਿਬ ਜੀ ਦਾ ਗੁਰਦੁਆਰਾ ਮੁਹਾਰੀ ਦੇ ਵਿੱਚ ਪ੍ਰਾਈਮ ਸਿਟੀ ਪ੍ਰਾਈਮ ਲੋਕੇਸ਼ਨ ਜਿਹੜਾ ਮੇਰਾ ਨਹੀਂ خیال ਕਿ 100 ਕਰੋੜ ਦਾ ਵੀ ਕਿਲਾ ਜਿਹੜਾ ਉਹ ਉਹ ਘੱਟ ਜ਼ਿਆਦਾ ਹੋਵੇ ਜਾਂ ਘੱਟ ਹੋਵੇ ਤੇ 100 ਕਰੋੜ ਤੋਂ ਵੀ ਵੱਧ ਦਾ ਕੀਮਤ ਦਾ ਕਿਲਾ ਹੋ ਗਿਆ ਜਿਹੜਾ ਬਾਦਲ ਸਾਹਿਬ ਨੇ ਮੱਕੜ ਤੋਂ ਲਿਆ ਕੌਡੀਆਂ ਦੇ ਭਾ ਗੁਰਦੁਆਰਾ ਅੰਬ ਸਾਹਿਬ ਦੇ ਬਾਹਰ ਨਾਲ ਜਿਹੜੀ ਮੇਨ ਜਗਾ ਤੇ ਜ਼ਮੀਨ ਹੈ ਉਹ ਜਦੋਂ ਪੁੱਡਾ ਨੇ ਲੈ ਲਿਆ ਤੇ ਬਾਦਲ ਨੇ ਆਪਣੇ ਚਹੇਤੇ ਨੂੰ ਤਕੜਾ ਫੰਡ ਲੈ ਕੇ ਤੇ ਮਾਲ ਬਣਾਉਣ ਨਹੀਂ ਦਿੱਤਾ ਉੱਥੇ ਅਜ ਮਾਲ ਬਣਿਆ ਪਿਆ ਸ਼ਰਾਬ ਕਬਾਬ ਤੇ ਸ਼ਬਾਬ ਇਹ ਉੱਥੇ ਚੱਲਦਾ ਪਿਆ ਮੇਰੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਮੈਂ ਤੁਹਾਨੂੰ ਸਾਰੀ ਰਾਤ ਸੁਣਾਉਂਦਾ ਰਾਂ ਰਾਤ ਤੱਕ ਮੇਰੇ ਕੋਲ ਇੰਨਾ ਮਸਾਲਾ ਹੈ ਰੋਟੀਆਂ ਸੁੱਕੀਆਂ ਰੋਟੀਆਂ ਤੱਕ ਕਰੋੜ ਰੁਪਏ ਦੀਆਂ ਸੁੱਕੀਆਂ ਰੋਟੀਆਂ ਖਾ ਗਏ ਪੇਠ 5 ਲੱਖ ਦਾ ਇੱਕ ਚੈੱਕ 35 ਲੱਖ ਦਾ ਇੱਕ ਚੈੱਕ ਦੋ ਚੈੱਕ ਮਿਲੇ ਚੈੱਕ ਵੀ ਅੱਧਾ-ਅੱਧਾ ਪਹਿਲਾਂ ਹਿੱਸਾ ਕੱਢ ਕੇ ਰੇਟ ਘਟ ਕਰਕੇ ਵਜ਼ਨ ਘਟ ਕਰਕੇ ਟਰਾਲੀਆਂ ਤੋਲੀਆਂ ਜਿਹੜਾ ਸ਼ਾਨਬੂਰਾ ਹੁੰਦਾ ਉਹਦੇ ਤੋਂ ਜਿਹੜਾ ਚੈੱਕ ਮਿਲੇ ਉਹ ਜਮਾ ਨਹੀਂ ਕਰਾਏ ਜਦੋਂ ਨਾਲ ਸਾਲ ਇੱਕ ਪੁੱਛਿਆ ਨੇ ਇਹ ਦੋ ਜਿਹੜੇ ਸਟੋਰ ਕੀਪਰ ਸੀਗੇ ਜਿਹੜੇ ਲਗਾਤਾਰ ਉੱਥੇ ਚੱਲ ਰਹੇ ਨੇ ਉਹਨਾਂ ਨੇ ਦੇਖਿਆ ਕਿ ਪੁੱਛਿਆ ਨਹੀਂ ਉਹਨਾਂ ਨੇ ਕੁਵਾੜੀਏ ਨੂੰ ਚੈੱਕ ਵਾਪਸ ਕਰਕੇ ਕੈਸ਼ ਪੈਸੇ ਲੈ ਲੇ ਜਦੋਂ ਕਿਸੇ ਨੂੰ ਹਿੱਸਾ ਨੇ ਮਿਲਿਆ ਤੇ ਉਹਨੇ ਨੰਗਾ ਕੀਤਾ ਸਾਰਾ ਕੁਝ ਉਹਦੇ ਤੋਂ ਪਤਾ ਲੱਗਾ ਕਿ ਟੈਲੀਫੋਨ ਦੀ ਰਾਈ ਵੱਡੇ ਵੱਡੇ ਸਖਤਰਾਂ ਨੂੰ ਹਿੱਸੇ ਜਾਂਦੇ ਨੇ ਕਿਉਂ ਦੀ ਭਰਤੀ 15 ਕਿਲੋ ਦੀ ਬਜਾਏ 12 ਕਿਲੋ ਆ ਰਹੀ ਹੈ ਕਿਉਂ ਜਿਹੜਾ ਬੇਰਕਾ ਡੇਰੀ ਦੀ ਥਾਂ ਤੇ 250 ਕਿਲੋਮੀਟਰ ਦੂਰ ਤੋਂ 250 ਕਿਲੋਮੀਟਰ ਦੂਰ ਤੋਂ ਪੂਨੇ ਪੂਨੇ ਤੋਂ ਅੱਗੇ ਤੋਂ ਅੱਗੇ ਜਾ ਰਿਹਾ ਆ ਰਿਹਾ ਪਾਲਮੋਲਿਨ ਦਾ ਨਕਲੀ ਕਿਉਂ ਜਿਹੜੇ ਜਿੱਥੇ ਅਸੀਂ ਪ੍ਰਸ਼ਾਦ ਬਣਾਉਨੇ ਆ ਤੇ ਲੰਗਰ ਬਣਾਉਨੇ ਇਹ ਧਫਲੇ ਜਿਹੜੇ ਨੇ ਸਾਡੇ ਲੈ ਬੈਠੇ ਕਿਤੇ 12 ਕਰੋੜ ਦਾ ਸ਼ਾਮਿਆਂ ਨੇ ਦਾ ਬਿੱਲ ਕੱਟ ਰਹੇ ਨੇ ਕਿਤੇ 13 ਕਰੋੜ ਦੀਆਂ ਲਾਈਟਾਂ ਦਾ ਬਿੱਲ ਕੱਟ ਰਹੇ ਨੇ ਪੁੱਛਣ ਵਾਲਾ ਹੈ ਕੋਈ ਨਹੀਂ ਜੇ ਕਾਲ ਤੱਕ ਸਥਾਪਿਤ ਹੋ ਗਿਆ ਮੇਰੀ ਪੀੜੀ ਦਾ ਕਨਸੈਪਟ ਤੇ ਉਹਦੇ ਤੇ ਹੋ ਗਿਆ ਪੰਥ ਤੇ ਗ੍ਰੰਥ ਦਾ ਸ਼ਿਸ਼ੋਬਦ ਸਦਾਂਕ ਫਿਰ ਫਿਰ ਕੋਈ ਗੁਰੂ ਘਰ ਨੂੰ ਖਾ ਨਹੀਂ ਸਕਦਾ ਮੇਰੇ ਹੱਥ ਜੋੜ ਕੇ ਬੇਤੀ ਆਪਾਂ ਪੰਜ ਸਿੰਘ ਲੱਭ ਸਕਦੇ ਆ ਜਿਹੜੇ ਪੁੱਤਾਂ ਦੇ ਧੀਆਂ ਲਈ ਨੌਕਰੀਆਂ ਨਾਲ ਲੱਭਦੇ ਹੋਣ ਜਿਹੜੇ ਸੀਐਮ ਜਾਂ ਪੀਐਮ ਮੰਨਦੇ ਖੁਸ਼ਮੰਦ ਨਾ ਹੋਣ ਜਿਹੜੇ ਗੁਰੂ ਨੂੰ ਸਮਰਪਿਤ ਹੋਣ ਜਿਵੇਂ ਪੰਜ ਸਿੰਘ ਸੀ ਉਹਨਾਂ ਨਾਲ ਥੋੜੇ ਜਿਹੇ ਹੁਣੇ ਹੋਣਗੇ ਪਰ ਇਹਨੇ ਲਾਲਚੀ ਨਹੀਂ ਕਿ ਆਪਣੇ 12 12 15 15 ਰਿਸ਼ਤੇਦਾਰ ਲਵਾ ਕੇ ਤੇ ਮਰਨ ਤੋਂ ਬਾਅਦ ਵੀ ਇੱਕ ਘੰਟਾ ਘਰ ਤੇ ਬਹਿ ਜਾਂਦੇ ਕਬੂਤਰ ਬਣ ਕੇ ਬੈਠਾਂ ਹੀ ਕਰਦੇ ਨੇ ਗੁਰੂ ਘਰ ਦਾ ਪਿੱਛਾ ਨਹੀਂ ਛੱਡਦੇ ਇਹਨਾਂ ਦਾ ਪਿੱਛਾ ਛਡਾ ਲੋਗੇ ਤੇ ਕੌਮ ਵੱਜੂਗੀ ਕੌਮ ਦੀ ਪਨੀਰੀ ਵੱਜੂਗੀ ਐਜੂਕੇਸ਼ਨ ਸਾਡੀ ਪੰਜਾਬ ਦੀ ਬਹੁਤ ਜ਼ਰੂਰੀ ਆ ਐਜੂਕੇਸ਼ਨ ਦੇ ਸਿਰ ਤੇ ਸਰਦਾਰ ਮਨਮੋਹਨ ਸਿੰਘ ਸਾਰੀ ਜ਼ਿੰਦਗੀ ਰਾਜ ਕਰ ਗਿਆ ਤੇ ਰਾਜ ਦੇਣਾ ਮਜਬੂਰੀ ਬਣੀ ਪਾਰਟੀਆਂ ਦੀ ਔਰ ਉਸ ਬੰਦੇ ਨੇ ਪੱਗ ਨੇ ਸਾਡੀ ਸਾਰੀ ਦੁਨੀਆ ਦੇ ਵਿੱਚ ਇੱਜ਼ਤ ਰੱਖੀ ਇੱਕ ਸਾਡੀ ਆਈਡੀ ਦਿੱਤੀ ਕਿ ਇਹ ਸਰਦਾਰ ਹੁੰਦੇ ਨੇ ਇਹ ਸਿੱਖ ਹੁੰਦੇ ਨੇ ਤੇ ਪੰਜਾਬ 'ਚ ਰਹਿੰਦੇ ਨੇ ਸਾਡੀ ਕਮੇਟੀ 100 ਸਾਲ ਦੀ ਖਾ ਕੇ ਫਿਰ ਨਹੀਂ ਦੇ ਸਕੇ ਫਿਰ ਅਮਰੀਕਾ ਦੇ ਗੋਰੇ ਨੇ ਸਿੱਖ ਨੂੰ ਮਾਰਿਆ ਕਿ ਤੂੰ ਵਾਮਾ ਦਾ ਬੰਦਾ ਤੂੰ ਖਾਲਸਾ ਜੀ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇੱਥੇ ਜਿਸ ਤਰ੍ਹਾਂ ਭਾਈ ਸਾਹਿਬ ਕਹਿ ਕੇ ਗਏ ਕਿ ਕਈ ਗਰੁੱਪ ਖੜੇ ਹੋਣਗੇ ਜਿਨ੍ਹਾਂ ਕੋਲ ਪੈਸੇ ਉਹਨਾਂ ਖੜੇ ਕਰਨੇ ਆ ਵੋਟਾਂ ਵੰਡ ਲਈ ਖੜੇ ਕਰਨੇ ਆ ਮੈਂ ਪਿੰਡਾਂ 'ਚ ਤੁਹਾਡੇਾਂ ਜਿਤਨਾ ਮੀਟਿੰਗਾਂ ਹੋ ਰਹੀਆਂ ਇਤਨਾ ਮੀਟਿੰਗਾਂ ਦੇ ਵਿੱਚ ਏਸੇ ਕਰਕੇ ਤੁਹਾਈ ਦੇ ਰਿਆਂ ਆਪਣਾ ਉਮੀਦਵਾਰ ਸਾਨੂੰ ਦਿਓ ਤੁਸੀਂ ਆਪ ਚੁਣੋ ਉਮੀਦਵਾਰ ਉਮੀਦਵਾਰ ਤੁਹਾਡੀ ਮਰਜ਼ੀ ਦਾ ਹੋਊਗਾ ਵੀ ਦੂਜੇ ਨੂੰ ਵੋਟ ਕਿਉਂ ਪਾਓਗੇ ਤੁਸੀਂ ਅਸੀਂ ਆਪਣਾ ਉਮੀਦਵਾਰ ਉੱਤੋਂ ਥੋਪਾਂਗੇ ਤੇ ਕਈ ਖੜੇ ਹੋਣਗੇ ਜਦੋਂ ਉਮੀਦਵਾਰ ਤੁਹਾਡਾ ਹੋਊਗਾ ਤੁਹਾਡੀ ਮਰਜ਼ੀ ਦਾ ਹੋਊਗਾ ਸੰਗਤ ਦੇ ਅੱਜ ਇੱਥੇ ਕਮੇਟੀ ਚੁਣੀ ਗਈ ਜਿਹੜੀ ਪੰਥਕ ਕਾਲੀ ਲਹਿਰ ਦੇ ਭਾਈ ਕੇਵਲ ਸਿੰਘ ਜੀ ਕੰਗ ਹਲਕਾ ਇੰਚਾਰਜ ਪਠਾਨਪੋਟ ਹੋਣਗੇ ਇਸੇ ਤਰ੍ਹਾਂ ਚੁਣੀ ਗਈ ਆ ਗੁਰਦਾਸਪੁਰ ਭਾਈ ਰਵੇਲ ਸਿੰਘ ਸਾਇਪੁਰ ਉਥੇ ਇੰਚਾਰਜ ਹੋਣਗੇ ਇਹ ਤੁਸੀਂ ਆਪਸ ਵਿੱਚ ਦੀ ਸਲਾਹ ਕਰਦੇ ਕਰਕੇ ਤੁਸੀਂ ਆਪਣੀ ਇਸ ਯਕੀਨੀ ਬਣਾਉਣਾ ਇਸ ਇਸ ਚੋਣ ਨੂੰ ਇਸ ਇਲੈਕਸ਼ਨ ਨੂੰ ਕਿ ਸਾਡਾ ਵਿਰੋਧ ਨਾ ਹੋਵੇ ਸੰਗਤ ਸਾਡੇ ਸਾਥ ਸਾਡੇ ਤੇ ਯਕੀਨ ਕਰੇ ਇਸ ਤਰੀਕੇ ਨਾਲ ਆਪਾਂ ਇਲੈਕਸ਼ਨ ਲੜਨੇ ਤੇ ਸਾਨੂੰ ਸਾਰੇ ਪੰਜਾਬ ਚੋਂ ਬਹੁਤ ਵਧੀਆ ਹੁਲਾਰਾ ਮਿਲ ਰਿਹਾ ਗੁਰੂ ਮਹਾਰਾਜ ਕਿਰਪਾ ਕਰੂਗਾ ਮਜਬੂਰੀਆਂ ਪੰਡੀਆਂ ਜਾ ਰਹੀਆਂ ਸਾਰਿਆਂ ਦੀ ਅਸੀਂ ਕਿਸੇ ਪੋਲੀਟੀਕਲ ਬੰਦੇ ਨੂੰ ਜਦੋਂ ਆਪਣੇ ਨਾਲ ਅਟੈਚ ਕਰ ਲਿਆ ਫਿਰ ਅਸੀਂ ਗੁਰੂ ਘਰ ਦੀ ਸੇਵਾ ਨਹੀਂ ਕਰ ਸਕਦੇ ਫਿਰ ਤੇ ਅਸੀਂ ਸੀਐਮ ਬੰਦੇ ਸੁਪੜੇ ਲਾਵਾਂਗੇ ਫਿਰ ਗੁਰੂ ਘਰ ਨੂੰ ਲੁਕਾ ਕੇ ਅੱਜ ਜਿਵੇਂ ਟੈਂਪੂ ਭਰ-ਭਰ ਕੇ ਨੋਟ ਜਾਂਦੇ ਨੇ ਗੁਰੂ ਦੀਆਂ ਗੋਲਕਾਂ ਦੇ ਤੇ ਪਿੰਡਾਂ 'ਚ ਵੰਡਿਆ ਜਾਂਦਾ ਵੋਟਾਂ ਲੈਣ ਲੱਗਿਆ ਇਸ ਤਰ੍ਹਾਂ ਦੀਆਂ ਗੱਲਾਂ ਹੋਣੀਆਂ ਗੁਰੂ ਘਰ ਦੇ ਬੱਚਿਆਂ ਲਈ ਨੇ ਇਹ ਪ੍ਰੋਗਰਾਮ ਹੋਣਗੇ ਕਿਸੇ ਗਰੀਬ ਦਾ ਇਲਾਜ ਨਹੀਂ ਹੋਣਾ ਯਾਤਰوں ਨੂੰ ਸਹੂਲਤ ਨਹੀਂ ਮਿਲਣੀ ਗੁਰੂ ਘਰ ਦਾ ਇਹ سرمਾਇਆ ਤੇ ਵਿਸ਼ਾਲ ਜਿਹੜਾ ਪੈਸਾ ਇਹ ਖਤਮ ਹੋਊਗਾ ਤੇ ਸਾਡੀ ਕੌਮ ਤਬਾਹ ਹੋਊਗੀ ਜਿਹੜੀ ਅਸੀਂ ਪਹਿਲਾਂ ਹੀ ਨੇ ਨਜ਼ਰ ਆਉਦੇ ਇੱਕ ਪੰਜਾਬ ਸਿੰਘ ਸੰਸਕ੍ਰਿਤੀ ਦੇ ਵਿੱਚ ਅਸੀਂ ਵਸਦੇ ਹਾਂ ਤੇ ਵਿਚਾਰਿਆਂ ਵਾਲਾ ਜੀਵਨ ਬਤੀਤ ਕਰਦੇ ਹਾਂ ਇਹ ਇਹਨਾਂ ਲੀਡਰਾਂ ਨੇ ਸਾਡੇ ਬਜ਼ੁਰਗਾਂ ਨੇ ਇੱਕ ਪਾਰਟੀ ਬਣਾਈ ਸੀ ਸ਼ਰੋਮਣੀ ਅਕਾਲੀ ਦਲ ਝੋਜਾ ਖਾ ਖਾ ਕੇ ਜੁਰਮਾਨੇ ਦੇ ਕੇ ਜ਼ਮੀਨਾਂ ਖੁਰਕ ਰਵਾ ਕੇ ਉਹਨਾਂ ਨੇ ਗੁਰੂ ਘਰ ਨੂੰ ਸਥਾਪਿਤ ਕੀਤਾ ਪ੍ਰਬੰਧਕ ਕਮੇਟੀ ਦਿੱਤੀ ਪਰ ਇਹਦੇ ਤੇ ਜਿਹੜੇ ਕਾਬਜ ਹੋ ਗਏ ਜਿਹੜੇ ਨਿਗਰੇ ਲੋਕ ਜਿਹੜੇ ਗੁਰੂ ਤੋਂ ਬੇਮਖ ਲੋਕ ਕਰਤਾਰ ਤੋਂ ਬੇਮਖ ਲੋਕ ਸਵਾਰਥੀ ਲੋਕ ਉਹਨਾਂ ਨੇ ਗੁਰੂ ਘਰ ਨੂੰ ਹੀ ਬਰਬਾਦ ਕੀਤਾ ਪਾਰਟੀ ਵੀ ਬਰਬਾਦ ਕਰਦੀ ਤੇ ਸੰਸਾ ਵੀ ਬਰਬਾਦ ਕਰਦੀ ਸਾਡੇ ਸਦਾਤ ਵੀ ਬਰਬਾਦ ਕਰਦੇ ਇਹਨਾਂ ਨੂੰ ਬਚਾਉਣ ਲਈ ਮੈਂ ਤੁਹਾਡੇ ਕੋਲ ਤਰਲਾ ਲੈ ਕੇ ਆਇਆ ਮੈਨੂੰ ਆਸ ਹੈ ਤੁਸੀਂ ਬਹੁਤ ਬੜੇ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਬੈਠੇ ਹੋ ਸੁਣ ਰਹੇ ਹੋ ਤੁਸੀਂ ਸਹਿਯੋਗ ਦਿਓਗੇ ਬੀਬੀਆਂ ਭੈਣਾ ਖਾਸ ਕਰਕੇ ਮੈਂ ਯਾਦ ਕਰਾਵਾਂ ਮਾਈ ਭਾਗੋ ਨੇ ਸਾਡੇ ਭਰਾਵਾਂ ਨੂੰ ਆਪਣਿਆਂ ਨੂੰ ਦੱਸਿਆ ਸੀ ਕਿ ਗੁਰੂ ਦੀ ਸਹਾਈਤਾ ਕਿਵੇਂ ਹੁੰਦੀ ਜਦੋਂ ਮੁਗਲਾਂ ਦਾ ਪਹਾੜੀ ਰਾਜਾਂ ਦਾ ਘੇਰਾ ਪੈ ਗਿਆ ਤੇ ਉਦੋਂ ਜਿਹੜੇ ਭੱਜਣ ਵਾਲੇ ਲੋਕ ਸੀ ਜਾਂ ਡਰਪੋਕ ਸੀ ਜਾਂ ਸਿਆਣੇ ਸੀ ਉਹ ਕਹਿੰਦੇ ਕਿਲਾ ਛੱਡ ਦਿਓ ਉਹ ਕਹਿੰਦੇ ਕਿਲਾ ਛੱਡ ਦੋ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ ਗੁਰੂ ਸਾਹਿਬ ਨੇ ਕਿਹਾ ਕਿਲਾ ਨਾ ਛੱਡੋ ਕਿਲੇ ਦੇ ਵਿੱਚ ਬੌਲੀ ਆ ਕਿਲੇ ਦੇ ਵਿੱਚ ਰਾਸ਼ਨ ਆ ਕਿਲੇ ਦੇ ਵਿੱਚ ਹਥਿਆਰ ਨੇ ਅਸੀਂ ਲੜ ਸਕਦੇ ਆ ਰਾਜ ਕਿਵੇਂ ਲੜਾਂਗੇ ਪਰ ਨਹੀਂ ਮੰਨੇ ਬਦਾਵਾ ਲੈ ਕੇ ਦੇ ਆ ਗੁਰੂ ਸਾਹਿਬ ਨੂੰ ਇੱਕ ਦਿਨ ਮਜਬੂਰ ਹੋ ਕੇ ਕਿਲਾ ਛੱਡਣਾ ਪਿਆ ਤੇ ਸਾਰਾ ਜਿੰਨਾ ਵੀ ਨੁਕਸਾਨ ਹੋਇਆ ਗੁਰੂ ਘਰ ਦਾ ਹੋਇਆ ਉਸ ਨੁਕਸਾਨ ਦੇ ਵਿੱਚ ਬੀਬੀ ਮਾਈ ਭਾਗੋ ਨੇ ਪੇਕਿਆ ਤੋਂ ਆਪਣੇ ਭਰਾ ਲੈ ਰਿਸ਼ਤੇਦਾਰ ਲੈ ਸਹੁਰਿਆਂ ਤੋਂ ਦੂਰ ਜੇਠ ਲੈ ਤੇ ਕਾਫਲਾ ਬਣਾ ਕੇ ਖਦਰਾਨੇ ਦੀ ਢਾਬ ਨੂੰ ਗੁਰੂ ਸਾਹਿਬ ਦੀ ਸਹਾਇਤਾ ਲਈ ਗਏ ਉਹਦੇ ਪਿੱਛੇ ਫਿਰੇ ਸਾਡੇ ਉਹ ਸਿੱਖ ਗਏ ਜਿਨ੍ਹਾਂ ਨੇ ਬਦਾਵਾ ਲੈ ਕੇ ਦਿੱਤਾ ਸੀ ਜਦੋਂ ਉਹਨਾਂ ਨੂੰ ਚੂੜੀਆਂ ਪੇਸ਼ ਕੀਤੀਆਂ ਕਿ ਤੁਸੀਂ ਉਹ ਰੋਟੀਆਂ ਵੇਲੋ ਤੇ ਪ੍ਰਸ਼ਾਦੇ ਪਕਾਓ ਤੇ ਅਸੀਂ ਗੁਰੂ ਸਾਹਿਬ ਦੀ ਸਹਾਇਤਾ ਤਾਂ ਹੋ ਗਏ ਫਿਰ ਉੱਥੇ ਸ਼ਹੀਦ ਹੋਏ ਫਿਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਉਹਨਾਂ ਨੂੰ 20000 30000 ਦੇ ਖਤਾਬ ਹਾਸਲ ਹੋਏ ਮਾਈ ਭਾਗੋ ਨੂੰ ਅੱਜ ਅਸੀਂ ਮੱਥਾ ਟੇਕਣ ਜਾਂਦੇ ਹਾਂ ਬੇਦਰ ਦੇ ਵਿੱਚ ਜਦੋਂ ਦਸਮ ਪਾਤਸ਼ਾਹ ਦੇ ਚਰਨਾਂ 'ਚ ਮੱਥਾ ਟੇਕਦੇ ਹਾਂ 250 ਕਿਲੋਮੀਟਰ ਦੂਰ ਬਿਦਰ ਦੇ ਵਿੱਚ ਮਾਈ ਭਾਗੋ ਜਿਹੜੇ ਕਿਲੇ 'ਚ ਸਮਾਈ ਹੈ ਉਥੇ ਅਸੀਂ ਉਹਨੂੰ ਮੱਥਾ ਟੇਕਣ ਜਾਣੇ ਉਹਦੀ ਕਰਨੇ ਨੂੰ ਕਿਉਂਕਿ ਉਹ ਜਰਨੈਲ ਸੀ ਇੱਕ ਬੀਬੀ ਤੁਸੀਂ ਉਹਦੀਆਂ ਧੀਆ ਬਣ ਕੇ ਇਸ ਸਮਾਜ ਨੂੰ ਬਚਾਉਣਾ ਦਸ਼ਮ ਪਾਤਸ਼ਾਹ ਦੇ ਮਿਸ਼ਨ ਨੂੰ ਬਚਾਉਣਾ ਤਾਂ ਹੀ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਸੁਰੱਖਿਅਤ ਹੋਊਗਾ ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਤੁਸੀਂ ਕਿਸੇ ਵੀ ਪਾਰਟੀ 'ਚ ਹੋ ਕੇ ਧਰਮ ਦੀ ਵੋਟ ਸਾਨੂੰ ਦੇ ਦਿਓ ਤਰਨ ਦੀ ਵੋਟ ਪੰਥਕ ਕਾਲੀ ਲਹਿਰ ਨੂੰ ਦੇ ਦਿਓ ਮੈਂ ਤੁਹਾਨੂੰ ਵਚਨ ਦੇਣਾ ਗੁਰੂ ਸਾਹਿਬ ਦੇ ਹਜੂਰੇ ਚ ਅਸੀਂ ਨਾ ਰਾਜਨੀਤੀ ਕੀਤੀ ਐ ਨਾ ਕਰਾਂਗੇ ਨਾ ਕਿਸੇ ਨੂੰ ਕਰਨ ਦੇਵਾਂਗੇ ਗੁਰੂ ਘਰ ਦੀ ਸੇਵਾ ਕਰਾਂਗੇ ਤੁਹਾਡੇ ਦਸਵੰਦ ਦੇ ਪੈਸੇ ਨਾਲ ਗੁਰੂ ਘਰ ਦਾ ਨਿਜਾਮ ਚੱਲੂਗਾ ਗਰੀਬ ਬੱਚਿਆਂ ਦੀ ਐਜੂਕੇਸ਼ਨ ਹੋਊਗੀ ਗਰੀਬ ਦਾ ਇਲਾਜ ਹੋਊਗਾ ਸੌਤਾਂ ਹੋਣਗੀਆਂ ਤੇ ਯਾਤਰੂਣ ਹੋਣਗੇ